ਇਹ ਜੀ ਸਾਡੇ ਇੱਕ 2 ਜੁਲਾਈ ਨੂੰ ਸਰਹਿੰਦ ਥਾਣੇ 'ਚ ਇੱਕ FIR, 75 number FIR ਦਰਜ ਹੋਈ ਹੈ, 384, 388, 399, 506 IPC ਦੇ ਤਹਿਤ ਤਿੰਨ ਬੰਦਿਆਂ ਦੇ ਖਿਲਾਫ ਦਰਜ ਹੋਈ ਹੈ। ਇਹ ਪਰਚਾ ਇਨਕੁਆਇਰੀ ਤੋਂ ਬਾਅਦ ਹੋਇਆ। ਇਹ ਕੋਈ ਦਿੜਬੇ ਤੋਂ ਸੁਖਦੇਵ ਸਿੰਘ ਜੀ ਨੇ, ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ ਤਿੰਨ ਬੰਦਿਆਂ ਦੇ ਖਿਲਾਫ, ਵਿਪਨ ਕੁਮਾਰ ਵਰਮਾ ਬੱਬੂ ਸਰਹਿੰਦ ਦੇ, ਜਗਜੀਤ ਸਿੰਘ ਸਰਹਿੰਦ ਤੇ ਜਸਪ੍ਰੀਤ ਸਿੰਘ ਲੱਡੀ, ਇਹਨਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜੋ ਕਿ DSP crime against women ਸਾਡੇ ਜ਼ਿਲ੍ਹੇ ਦੇ, ਉਹਨਾਂ ਦੀ ਇਨਕੁਆਇਰੀ ਉਪਰੰਤ ਇੱਥੇ FIR ਦਰਜ ਹੋਈ ਹੈ। ਮਾਮਲਾ ਜੋ ਪ੍ਰੀਲਿਮਿਨਰੀ ਹੈਗਾ ਕਿ ਇਹ ਤਿੰਨ ਲੋਕ ਉਹਨਾਂ ਨੂੰ ਤੋਂ ਪੈਸੇ ਐਕਸਟੋਰਸ਼ਨ ਕਰ ਰਹੇ ਸੀ ਕਿ ਸਾਨੂੰ ਪੈਸੇ ਦਿਓ, ਵਰਨਾ ਅਸੀਂ ਤੁਹਾਨੂੰ ਕਿਸੇ ਝੂਠੇ ਕੇਸ 'ਚ ਫਸਾ ਦਾਂਗੇ, ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਜੋ ਪ੍ਰੀਲਿਮਿਨਰੀ ਉਹਦੇ ਕੰਪਲੇਂਟਸ ਹੈਗਾ, 50 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਸਰਹਿੰਦ ਥਾਣੇ ਦੀ ਟੀਮ ਗਈ ਹੋਈ ਹੈ। ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲਾ ਕੋਈ ਦਰਜ ਹੈ ਇਹਨਾਂ ਦੇ ਕਿਸੇ ਤੇ?
ਇਹ ਹਲੇ ਮੇਰੇ ਕੋਲ ਫੈਕਟ ਹੈ ਨਹੀਂ ਜੀ ਪੂਰੇ, ਤੇ ਅਸੀਂ ਤੁਹਾਨੂੰ ਫੈਕਟ ਪੂਰੇ ਸ਼ੇਅਰ ਕਰਾਂਗੇ। ਇਹਦੇ ਵਿੱਚ ਕੋਈ ਉਹਨਾਂ ਦੇ ਨਾ ਕਿਸੇ ਰਿਸ਼ਤੇਦਾਰ ਦੇ ਖਿਲਾਫ ਕੋਈ ਪਹਿਲਾਂ FIR ਦਰਜ ਹੋਈ ਹੋਈ ਹੈ। ਉਹ FIR ਦਰਜ ਹੋਣ ਤੋਂ ਪਹਿਲਾਂ ਵੀ ਇਹ ਪਰਿਵਾਰ ਨੂੰ ਬਲੈਕਮੇਲ ਕਰ ਰਹੇ ਸੀ। ਉਹ FIR ਦਰਜ ਹੋਣ ਤੋਂ ਬਾਅਦ ਵੀ ਐਕਸਟੋਰਸ਼ਨ ਕਰ ਰਹੇ ਸੀ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹਾਂ, ਅਸੀਂ ਆਹ ਕਰ ਦਿੰਦੇ ਹਾਂ, ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਕੋਈ ਪੈਸੇ ਲੈ ਚੁੱਕੇ ਸੀ ਹੁਣ ਤੱਕ ਕੁਝ?
ਇਹ ਜੀ ਹਲੇ ਤਫਤੀਸ਼ ਦਾ ਪਾਰਟ ਹੈ, ਜਦੋਂ ਅਸੀਂ ਫੜ ਲਾਂਗੇ ਬੰਦੇ, ਉਸ ਤੋਂ ਬਾਅਦ ਗੱਲ ਸਾਹਮਣੇ ਆਊਗੀ। Thank.